ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਬਹੁਤ ਸਾਰੀਆਂ ਵਧਾਈਆਂ ਤੁਹਾਨੂੰ ਨਵੇਂ ਸਾਲ ਦੀਆਂ, ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ। ਵੈਸੇ ਤਾਂ ਸਾਰਿਆਂ ਨੂੰ ਹੀ ਬਹੁਤ ਸਾਰੀਆਂ ਵਧਾਈਆਂ। 2026 ਕੀ ਲੈ ਕੇ ਆ ਰਿਹਾ ਸਾਡੇ ਲਈ? ਬੜੀ ਉਤੇਜਨਾ ਜਿਹੜੇ ਲੋਕ ਐਸਟ੍ਰੋਲੋਜੀ ਨੂੰ ਮੰਨਦੇ ਆ ਕਿ ਇਹ ਸਾਲ ਹੁਣ ਵਧੀਆ ਜਾਵੇ। ਜਦੋਂ ਨਵਾਂ ਸਾਲ ਚੜ੍ਹਦਾ ਏ ਤੇ ਇੱਕੋ ਹੀ ਉਮੀਦ, ਲੈ ਬਈ ਪਰਮਾਤਮਾ ਕਰੇ ਜਿਹੜੀਆਂ ਚੀਜ਼ਾਂ ਪਿਛਲੀ ਵਾਰ ਨਹੀਂ ਹੋਈਆਂ ਉਹ ਹੋ ਜਾਣ, ਉਹ ਗੱਲਾਂ, ਉਹ ਤੁਹਾਡੀ ਮਿਹਨਤ ਨੂੰ ਫਲ ਲੱਗੇ। ਪਰਮਾਤਮਾ ਕਰੇ ਹਰ ਕਿਸੇ ਦੀ ਮਿਹਨਤ ਨੂੰ ਫਲ ਲੱਗੇ। ਕਿੱਦਾਂ ਦਾ ਜਾਏਗਾ? ਜਿੱਦਾਂ ਦਾ ਤੁਸੀਂ ਕੱਢੋਗੇ। ਪਹਿਲੀ ਗੱਲ ਤਾਂ ਇਹ ਦਿਮਾਗ 'ਚੋਂ, ਕਿਉਂਕਿ ਆਪਾਂ ਬੜੇ ਲੌਜੀਕਲੀ ਚੱਲਦੇ ਹਾਂ। ਬਸ ਇੱਕ ਕਸਮ ਹੀ ਖਾ ਲੈਣੀ ਹੈ, ਲੈ ਦੁਨੀਆਦਾਰੀ ਦੀਆਂ ਚੀਜ਼ਾਂ ਜਿੱਦਾਂ ਮਰਜ਼ੀ ਹੋਣ, ਅਸੀਂ ਸਮਾਈਲ ਚਿਹਰੇ ਤੇ ਰੱਖਣੀ ਹੈ। ਸੱਚ ਜਾਣੋ, ਤੁਹਾਡਾ ਪਰਿਵਾਰ ਹੀ ਤੁਹਾਡੀ ਕਮਾਈ ਹੈ। ਬਾਕੀ ਕਮਾਈਆਂ ਅਸੀਂ ਸੁੱਖਾਂ ਲਈ ਕਰਦੇ ਹਾਂ ਤੇ ਸੁੱਖ ਤੇ ਸ਼ਾਂਤੀ ਸਾਨੂੰ ਸਾਡੇ ਪਰਿਵਾਰ 'ਚ ਹੀ ਆਉਂਦੀ ਆ। ਚਲੋ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਗੱਲਾਂ ਬਾਤਾਂ ਆਪਾਂ ਰੋਜ਼ ਰਾਸ਼ੀਆਂ 'ਚ ਕਰਦੇ ਹੀ ਰਹਿੰਦੇ ਆ। ਅੱਜ ਆਪਾਂ ਗੱਲ ਕਰਾਂਗੇ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਲਈ ਕਿੱਦਾਂ ਦਾ ਜਾਏਗਾ ਇੱਕ ਸਾਲ, ਬਿਲਕੁਲ ਲੌਜੀਕਲੀ। ਕਿਉਂਕਿ ਹੁਣ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਣੀਆਂ ਨੇ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਅਗਰ ਕਿਸੇ ਦੇ ਇੱਕ ਨੰਬਰ, ਇੱਕ ਨੰਬਰ ਮਤਲਬ ਮੇਸ਼, ਮੇਸ਼ ਇੱਕ ਨੰਬਰ ਦੀ ਰਾਸ਼ੀ ਜਿਹੜੀ ਹੁੰਦੀ ਹੈ, ਅਗਰ ਇਸ ਜਗ੍ਹਾ ਤੇ ਪਹਿਲਾਂ ਤੋਂ ਹੀ ਤੁਹਾਡੇ ਜਨਮ ਪੱਤਰੀ ਦੇ ਵਿੱਚ ਰਾਹੂ, ਸੂਰਜ, ਚੰਦਰ, ਕੇਤੂ, ਬ੍ਰਹਿਸਪਤ, ਸ਼ੁੱਕਰ ਕੋਈ ਵੀ ਗ੍ਰਹਿ ਬੈਠਾ ਹੋਵੇ ਤਾਂ ਇਹਦਾ ਮਤਲਬ ਹੈ ਕਿ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਲਈ ਉਸ ਗ੍ਰਹਿ ਦੀ ਉਸ ਗ੍ਰਹਿ ਤੋਂ ਕ੍ਰੋਸਿੰਗ ਹੋਏਗੀ, ਮਤਲਬ ਚੰਦਰ ਦੀ ਕ੍ਰੋਸਿੰਗ ਹੋਏਗੀ। ਮੰਗਲ ਤੁਹਾਡੇ ਲਗਨ ਦਾ ਮਾਲਕ ਹੈ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਿੱਦਾਂ ਦੇ ਹੁੰਦੇ ਆ, ਥੋੜ੍ਹੀ ਜਿਹੀ ਨਿਗਾਹ ਮਾਰ ਲੈਂਦੇ ਆ। ਕਿੱਦਾਂ ਦੀ ਨੇਚਰ ਵਾਲੇ ਹੁੰਦੇ ਆ, ਇਹ ਵੀ ਆਪਾਂ ਥੋੜ੍ਹਾ ਜਿਹਾ ਦੱਸ ਦਿੰਦੇ ਆ। ਦੇਖੋ, ਵਾਲ ਗਹਿਰੇ ਹੁੰਦੇ ਆ, ਵਾਲ ਥੋੜ੍ਹੇ ਜਿਹੇ ਗਹਿਰੇ ਹੁੰਦੇ ਆ। ਜਨਮ ਦੇ 43 ਦਿਨ ਦੇ ਅੰਦਰ ਅੰਦਰ ਕਿਸੇ ਨਾ ਕਿਸੇ ਦਾ ਪਰਿਵਾਰ ਵਿੱਚ ਹੋਰ ਜਨਮ ਹੋਇਆ ਹੁੰਦਾ, ਮਤਲਬ ਬਰਥਡੇ ਦੇ ਨਾਲ ਬਰਥਡੇ ਤਕਰੀਬਨ ਹੁੰਦਾ ਹੀ ਹੈ ਸਵਾ ਮਹੀਨੇ ਦੇ ਵਿੱਚ ਵਿੱਚ ਕਿਸੇ ਦਾ, ਹਨਾ। ਜਿਵੇਂ ਆਪਾਂ ਕਹਿੰਦੇ ਕਿ ਜਦੋਂ ਇਹ ਹੋਇਆ ਸੀ ਤਾਂ ਉਦੋਂ ਇਹ ਵੀ ਹੋਇਆ ਸੀ ਜਾਂ ਹੋਈ ਸੀ, ਹਨਾ। ਤਾਂ ਸ਼ਰਮਾਉਣਾ ਤਾਂ ਇਹਨਾਂ ਦੇ ਸੁਭਾਅ 'ਚ ਹੀ ਨਹੀਂ ਹੁੰਦਾ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਸ਼ਰਮਾਉਂਦੇ ਨਹੀਂ, ਕਿਉਂਕਿ ਮੰਗਲ ਮਾਲਕ ਹੈ ਬਈ, ਮੰਗਲ ਸੈਨਾਪਤੀ ਹੈ। ਹਰ ਕਿਸੇ ਨੂੰ ਡੀਲ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਉਤਾਵਲੇ ਤੇ ਇੱਕਦਮ ਗੁੱਸੇ ਵਾਲੇ ਹੁੰਦੇ ਆ। ਮਤਲਬ ਆਰਡਰ ਸੁਣਨ ਦੀ ਆਦਤ ਤੇ ਇਹਨਾਂ ਦਾ ਵਰਕਾ ਹੀ ਬਾੜ ਦੋ। ਪਿਆਰ ਨਾਲ ਇਹਨਾਂ ਕੋਲੋਂ ਜੋ ਮਰਜ਼ੀ ਕਰਾ ਲਓ। ਥੋੜ੍ਹੇ ਜਿਹੇ ਜਿੱਦੀ ਜ਼ਰੂਰ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲੇ ਥੋੜ੍ਹਾ ਬੋਲਦੇ ਆ, ਜੇ ਪਹਿਲਾਂ ਘੱਟ ਤੇ ਨਹੀਂ ਤਾਂ ਬੋਲਣਾ ਤਾਂ ਫਿਰ ਚੰਗੀ ਤਰ੍ਹਾਂ ਅਗਲੇ ਨੂੰ ਇੱਕਦਮ ਕਹਿ ਦੇਣਾ, ਕਿਸੇ ਦੇ ਸ਼ਬਦ ਗੋਡੇ ਲੱਗਣ ਚਾਹੇ ਗਿੱਟੇ ਲੱਗਣ। ਸਲਾਹ ਕਰਕੇ ਕੰਮ ਕਰਨਗੇ ਤਕਰੀਬਨ, ਕਿਉਂਕਿ ਬੁੱਧ ਤੀਜੇ ਖਾਨੇ ਦਾ ਮਾਲਕ ਹੁੰਦਾ, ਇਹਨਾਂ ਦਾ ਦਿਮਾਗ ਹੁੰਦਾ, ਇਹਨਾਂ ਦੀ ਹਿੰਮਤ ਹੁੰਦੀ ਆ, ਹਨਾ। ਉਮਰ ਦਾ ਇਹਨਾਂ ਦਾ ਘੱਟ ਹੀ ਪਤਾ ਚੱਲਦਾ ਹੈ ਕਿ ਕਿੰਨੀ ਉਮਰ ਹੈ, ਤਕਰੀਬਨ ਦੇਖਣ ਨੂੰ ਪਤਾ ਹੀ ਨਹੀਂ ਚੱਲਦਾ। ਨੈਣ ਨਕਸ਼ ਥੋੜ੍ਹੇ ਜਿਹੇ ਤਿੱਖੇ ਹੁੰਦੇ ਆ ਮੇਸ਼ ਰਾਸ਼ੀ ਵਾਲਿਆਂ ਦੇ ਤੇ ਨਾਲ ਮਿੱਠਾ ਖਾਣ ਦੇ ਸ਼ੌਕੀਨ ਹੁੰਦੇ ਆ। ਇੱਕ ਜਲਦਬਾਜ਼ੀ ਇਹਨਾਂ ਨੂੰ ਬੜੀ ਚੜ੍ਹੀ ਰਹਿੰਦੀ ਆ ਕਿ ਛੇਤੀ ਛੇਤੀ ਕੰਮ ਹੋਵੇ ਤੇ ਚੁਸਤ ਫੁਰਤੀਲੇ ਤੇਜ਼ ਚੱਲਣ ਵਾਲੇ, ਗਰਦਨ ਥੋੜ੍ਹੀ ਜਿਹੀ ਝੁਕਾ ਕੇ ਚੱਲਦੇ ਆ, ਪਰ ਕੌਨਫੀਡੈਂਸ ਵਾਲੇ ਪੂਰੇ ਤੇ ਆਪਣੇ ਮੋਢਿਆਂ ਤੇ ਆਪਣੇ ਆਪਣੇ ਦਮ ਤੇ ਬਣਨਾ ਇਹਨਾਂ ਨੂੰ ਪਸੰਦ ਹੁੰਦਾ, ਆਰਡਰ ਸੁਣਨਾ ਬਿਲਕੁਲ ਪਸੰਦ ਨਹੀਂ। ਕਈ ਵਾਰੀ ਮੱਥੇ ਤੇ ਅੱਖ ਕੋਲ ਚੋਟ ਦਾ ਨਿਸ਼ਾਨ ਵੀ ਹੁੰਦਾ, ਭਾਵੇਂ ਬਚਪਨ 'ਚ ਹੋਇਆ ਹੋਵੇ, ਭਾਵੇਂ ਬਾਅਦ 'ਚ ਹੀ ਹੋਇਆ ਹੋਵੇ, ਹੈ ਨਾ। ਤੇ ਨਾਲ ਕੁਰਬਾਨੀ ਦਾ ਤੇ ਆਪਣੇ ਦੇਸ਼ ਨੂੰ ਪਿਆਰ ਕਰਨ ਦਾ ਜਜ਼ਬਾ ਇਹਨਾਂ 'ਚ ਹਮੇਸ਼ਾ ਹੁੰਦਾ। ਉਹੀ ਗੱਲ ਕਿ ਸੈਨਾਪਤੀ ਲੀਡ ਕਰਨਾ, ਕਿਉਂ ਨਹੀਂ, ਅਸੀਂ ਹੈਗੇ ਹਾਂ, ਹੈ ਨਾ। ਦੇਖਿਆ ਜਾਵੇ ਤਾਂ ਤਕਰੀਬਨ ਭਗਵਾਨ 'ਚ, ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੇ, ਕਿਉਂਕਿ 12ਵੀਂ ਰਾਸ਼ੀ ਜੋ ਹੈ ਇਹ ਬ੍ਰਹਿਸਪਤ ਦੀ ਹੁੰਦੀ ਹੈ ਤੇ ਕਿਸਮਤ ਨੌਵੀਂ ਰਾਸ਼ੀ ਇਹਨਾਂ ਦੀ ਬ੍ਰਹਿਸਪਤ ਦੀ, ਤੇ ਬ੍ਰਹਿਸਪਤ ਜੋ ਹੈ ਪਰਮਾਤਮਾ ਤੇ ਬਹੁਤ ਭਰੋਸਾ ਵਿਸ਼ਵਾਸ ਰੱਖਣ ਵਾਲੇ, ਆਪਣੀ ਕਿਸਮਤ ਤੇ ਵਿਸ਼ਵਾਸ ਰੱਖਣ ਵਾਲੇ, ਆਪਣੇ ਦਮ ਤੇ ਕਿ ਕਰ ਲੈਣਾ, ਕੋਈ ਗੱਲ ਨਹੀਂ, ਹਰ ਚੀਜ਼ ਨੂੰ ਬੜੀ ਛੇਤੀ ਵਧੀਆ ਹੈਂਡਲ ਕਰਦੇ ਆ, ਕਿਉਂਕਿ ਕਾਲ ਪੁਰਸ਼ ਦੀ ਪਹਿਲੀ ਰਾਸ਼ੀ ਹੈ ਜਿਸ ਦਾ ਚਿੰਨ੍ਹ ਭੇਡ ਹੈ। ਭੇਡ, ਉਹ ਭੇਡਾਂ ਨਹੀਂ ਹੁੰਦੀਆਂ ਜਿੱਦਾਂ, ਹੈ ਨਾ। ਇਸ ਅਨੁਸਾਰ ਜਾਤਕ ਜ਼ਿਆਦਾ ਬੋਲਦੇ ਆ ਤੇ ਆਪਣੀ ਗਰਦਨ ਥੋੜ੍ਹੀ ਝੁਕਾ ਕੇ ਰੱਖਦੇ ਆ। ਪਹਿਲ ਪਹਿਲ ਕਰਨੀ ਨਹੀਂ ਤੇ ਫਿਰ ਜੇ ਕੋਈ ਇਹਨਾਂ ਨੂੰ ਨੀਚੇ ਸਿੱਟਣ ਦੀ ਕੋਸ਼ਿਸ਼ ਕਰਦਾ, ਫਿਰ ਇਹ ਜਿੱਦ ਕੇ ਅੜ ਕੇ ਉਹਦੇ ਪਿੱਛੇ ਹੀ ਪੈ ਜਾਂਦੇ ਆ। ਦੂਜੇ ਦੀਆਂ ਗੱਲਾਂ 'ਚ ਕਈ ਵਾਰ ਜਲਦੀ ਆ ਜਾਂਦੇ ਆ, ਕਿਉਂਕਿ ਤੀਜੇ ਖਾਨੇ ਦਾ ਹਿੰਮਤ ਦਾ ਮਾਲਕ ਬੁੱਧ ਹੈ। ਦਿਮਾਗ ਦੇ ਉੱਤੇ ਦੂਜੇ ਦੀਆਂ ਗੱਲਾਂ ਛਾਪ ਕਰ ਜਾਂਦੀਆਂ ਨੇ, ਛਪ ਜਾਂਦੀਆਂ ਨੇ। ਕੁਛ ਜ਼ਿਆਦਾ ਅਗਨੀ ਤੱਤਵ ਰਾਸ਼ੀ ਹੋਣ ਕਰਕੇ, ਕਿਉਂਕਿ ਮੰਗਲ ਹੈ, ਅਗਨੀ ਤੱਤਵ ਰਾਸ਼ੀ ਹੈ, ਕਾਲ ਪੁਰਸ਼ ਦੀ ਪਹਿਲੀ ਰਾਸ਼ੀ ਹੈ, ਤਾਂ ਗੁੱਸਾ ਤਾਂ ਚਲੋ ਹੁੰਦਾ ਹੀ ਆ ਤੇ ਪਰ ਫਿਰ ਵੀ ਇਹਨਾਂ ਨੂੰ ਦੋ ਤਿੰਨ ਚੀਜ਼ਾਂ ਦਾ ਧਿਆਨ ਜ਼ਰੂਰ, ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ, ਜਿਨ੍ਹਾਂ ਦੀ ਆਪਾਂ ਅੱਜ ਗੱਲ ਕਰਨੀ ਹੈ ਕਿ 2026 ਕਿਸ ਤਰ੍ਹਾਂ ਦਾ ਜਾਏਗਾ, ਇਹਨਾਂ ਨੂੰ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਮੇਨ ਗੱਲ ਕਿ ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦੇ ਲਈ ਥੋੜ੍ਹਾ ਜੋ ਇੱਕ ਤਾਂ ਆਪਣੇ ਆਪ ਤੇ ਭਰੋਸਾ ਵਧਾਉਣਾ ਚਾਹੀਦਾ ਹੈ ਕਿ ਮੈਂ ਕਰ ਸਕਦਾ, ਮੈਂ ਕਰ ਲੈਣਾ, ਮੇਰਾ ਹੋ ਜਾਣਾ। ਮੈਨੂੰ ਆਪਣੇ ਆਪ ਤੇ ਤੇ ਇਸ ਕੁਦਰਤ ਤੇ ਵਿਸ਼ਵਾਸ ਜ਼ਿਆਦਾ ਕਰਨਾ ਚਾਹੀਦਾ ਹੈ, ਮਤਲਬ ਆਪਣੇ ਦਮ ਤੇ, ਹੈ ਨਾ। ਕਿਉਂਕਿ ਇੱਥੇ ਇਸ ਰਾਸ਼ੀ 'ਚ ਸੂਰਜ ਉੱਚਦਾ ਹੁੰਦਾ ਹੈ, ਤਾਂ ਸੂਰਜ ਨੂੰ ਚਮਕਣ ਲਈ ਤਪਣਾ ਪੈਂਦਾ, ਤੇ ਇਸ ਕਰਕੇ ਮੇਸ਼ ਲਗਨ ਵਾਲਿਆਂ ਨੂੰ, ਮੇਸ਼ ਰਾਸ਼ੀ ਵਾਲਿਆਂ ਨੂੰ ਕਈ ਵਾਰੀ ਬਣੀ ਬਣਾਈ ਥਾਲੀ 'ਚ ਪਰੋਸੀ ਹੋਈ ਚੀਜ਼ ਨਹੀਂ ਮਿਲਦੀ, ਉਹਨਾਂ ਨੂੰ ਜਿੱਦ ਕੇ ਅੜ ਕੇ ਆਪਣੇ ਕੰਮ ਕਰਨੇ ਪੈਂਦੇ ਆ। ਦੇਖਿਆ ਜਾਵੇ ਤਾਂ ਖਿਡਾਰੀ ਵੀ ਅੱਛੇ ਹੁੰਦੇ ਆ ਮੇਸ਼ ਲਗਨ ਵਾਲੇ, ਫੁੱਟਬਾਲ ਅੱਛਾ ਖੇਡਦੇ ਆ, ਮੁੱਕੇਬਾਜ਼ੀ ਅੱਛਾ ਕਰਦੇ ਆ, ਹੈ ਨਾ। ਬਾਹਾਂ ਤੇ ਮੋਢਿਆਂ 'ਚ ਦਮ ਬੜਾ ਹੁੰਦਾ, ਦਿਮਾਗੀ ਗੇਮ ਜਿਵੇਂ ਚੈੱਸ ਵਗੈਰਾ ਖੇਡਣ ਦੇ ਵੀ ਸ਼ੌਕੀਨ ਹੁੰਦੇ ਆ। ਜੇ ਆਪਾਂ ਦੇਖਿਆ ਜਾਈਏ ਤਾਂ ਬਾਹਰ ਦੇ ਵਿੱਚ ਵੀ ਜੇ ਅਨੁਸਾਰ ਗ੍ਰਹਿਾਂ ਮੁਤਾਬਕ ਇਹ ਵਿਦੇਸ਼ ਯਾਤਰਾ ਇਹਨਾਂ ਦੇ ਕਾਫੀ ਵਧੀਆ ਹੁੰਦੀ ਹੈ, ਇਹਨਾਂ ਨੂੰ ਘੁੰਮਣ ਫਿਰਨ ਦੇ ਸ਼ੌਕੀਨ ਜਿੱਦਾਂ ਮੈਂ ਦੱਸਿਆ। ਤਾਂ ਲੌਜਿਕ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਆ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲੇ, ਹੈ ਨਾ। ਰੰਗ ਇਹਨਾਂ ਦਾ ਹਮੇਸ਼ਾ ਸ਼ੁਭ ਰੰਗ ਮੈਂ ਤੁਹਾਨੂੰ ਸ਼ੁਰੂ ਤੋਂ ਹੀ ਦੱਸ ਦਿੰਦੀ ਹਾਂ ਤੇ ਫਿਰ ਆਪਾਂ 2026 ਦੀ ਗੱਲ ਕਰਾਂਗੇ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ ਸ਼ੁਭ ਰੰਗ ਜੋ ਹੈ ਉਹ ਹੈ ਤਕਰੀਬਨ ਕਹਿ ਦਈਏ ਆਪਾਂ ਰੈੱਡ, ਗੁਲਾਬੀ, ਪਿੰਕ, ਗਾਜਰੀ, ਹਲਕਾ ਜਾਮਣੀ।
ਠੀਕ। ਕਾਲਾ ਤੇ ਨੀਲਾ ਜੋ ਸ਼ਨੀ ਦਾ ਰੰਗ ਹੈ, ਇਹਨਾਂ ਨੂੰ ਨਹੀਂ ਪਾਉਣਾ ਚਾਹੀਦਾ। ਬੁੱਧ ਦਾ ਰੰਗ ਵੀ ਧਾਰਨ ਕਰਨਾ ਇਹਨਾਂ ਨੂੰ ਮੰਗਲ ਦੀ ਐਨਰਜੀ ਨੂੰ ਘਟਾ ਦਿੰਦਾ ਹੈ। ਲੌਜੀਕਲੀ ਦੇਖਿਆ ਜਾਵੇ ਤਾਂ ਮੰਗਲ ਤੇ ਬੁੱਧ ਦੀ ਆਪਣੇ ਸਰੀਰ ਦੀ ਜੋ ਬਣਤਰ ਹੈ, ਆਪਣਾ ਕਾਲ ਪੁਰਸ਼ ਦਾ ਜੋ ਸਰੀਰ ਹੈ, ਇਹ ਸ਼ੁੱਕਰ ਦਾ ਬਣਿਆ ਹੋਇਆ ਹੈ, ਜੋ ਮਾਸ ਹੈ, ਹਨਾ, ਪਰ ਅੰਦਰ ਦੀਆਂ ਨਾੜਾਂ ਬੁੱਧ ਦੀਆਂ ਨੇ ਤੇ ਖੂਨ ਜੋ ਹੈ ਵਿੱਚ ਮੰਗਲ ਦਾ ਹੈ, ਤੇ ਇਹ ਦੋਨਾਂ ਚੀਜ਼ਾਂ ਦੀ ਐਨਰਜੀ ਦੇ ਵਿੱਚ ਹੀ ਇਨਸਾਨ ਨੂੰ ਇਹਨਾਂ ਦੋਨਾਂ ਵਿੱਚ ਹੀ ਪ੍ਰੋਬਲਮ ਆਉਂਦੀ ਹੈ। ਮੰਗਲ ਬੁੱਧ ਖਰਾਬ ਹੋਣ ਤਾਂ ਆਪਰੇਸ਼ਨ, ਨਾੜਾਂ ਨੂੰ ਕੱਟ ਲੱਗ ਜਾਂਦੇ ਆ, ਹੈ ਨਾ, ਬਲੱਡ ਚੜਾਇਆ ਜਾਂਦਾ ਹੈ। ਤਾਂ ਇਸ ਕਰਕੇ ਹਰਾ ਰੰਗ ਵੀ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ ਨਹੀਂ ਪਾਉਣਾ ਚਾਹੀਦਾ। ਤੇ ਇਸ ਕਰਕੇ ਗੁਲਾਬੀ, ਪਿੰਕ, ਵਾਈਟ, ਕਰੀਮ ਸਕਿਨ ਤਾਂ ਚਲੋ ਸਾਰਿਆਂ ਦੇ ਲੱਕੀ ਹੁੰਦਾ ਏ, ਤਾਂ ਇਸ ਕਰਕੇ ਤੁਸੀਂ ਇਹਦਾ ਤਾਂ ਜ਼ਿਆਦਾ ਵਹਿਮ ਨਹੀਂ ਕਰਨਾ। ਪਰ ਅਗਨੀ ਤੱਤਵ ਰਾਸ਼ੀ ਹੈ, ਕਾਲ ਪੁਰਸ਼ ਦੀ ਪਹਿਲੀ ਰਾਸ਼ੀ ਹੈ, ਸੂਰਜ ਇੱਥੇ ਉੱਚ ਦਾ ਹੁੰਦਾ ਏ ਤੇ ਸ਼ਨੀ ਇਸ ਰਾਸ਼ੀ ਵਿੱਚ ਨੀਚ ਦਾ ਹੁੰਦਾ ਹੈ। ਅਗਰ 1 ਨੰਬਰ ਦੀ ਰਾਸ਼ੀ 'ਚ ਤੁਹਾਡੇ ਸ਼ਨੀ ਬੈਠਾ ਹੈ ਤਾਂ ਲਗਨ 'ਚ ਸ਼ਨੀ ਹੈ, ਤਾਂ ਸਮਝੋ ਸ਼ਨੀ ਇਸ ਤਰ੍ਹਾਂ ਦੇ ਜਾਤਕਾਂ ਨੂੰ ਵਾਧੂ ਪਰੇਸ਼ਾਨੀਆਂ, ਉਲਝੇਵੇਂ ਤੇ ਬੈਕ ਪੇਨ ਵੀ ਦੇ ਦਿੰਦਾ ਏ, ਕਿਉਂਕਿ ਸ਼ਨੀ ਸਾਡੇ ਲੱਤਾਂ ਗੋਡਿਆਂ ਤੇ ਦਾ ਕਾਰਕ ਮੰਨਿਆ ਜਾਂਦਾ ਤੇ ਇਹਨਾਂ 'ਚ ਵੀ ਪ੍ਰੋਬਲਮ ਦਿੰਦਾ, ਜਾਂ ਲੱਤ ਤੇ ਸੱਟ ਵੀ ਵਾਰ-ਵਾਰ ਲੱਗਦੀ ਰਹਿੰਦੀ ਆ ਜੇ ਸ਼ਨੀ ਹਾਵੀ ਹੋਵੇ ਮੇਸ਼ ਲਗਨ ਵਾਲਿਆਂ ਤੇ। ਹੁਣ ਆਪਾਂ ਗੱਲ ਕਰਦੇ ਹਾਂ 2026 ਕਿੱਦਾਂ ਦਾ ਜਾਏਗਾ ਮੇਸ਼ ਲਗਨ ਵਾਲਿਆਂ ਲਈ। ਪਹਿਲੀ ਗੱਲ, ਬ੍ਰਹਿਸਪਤ ਜੋ ਹੈ ਨਾ ਹਰ ਸਾਲ ਰਾਸ਼ੀ ਪਰਿਵਰਤਨ ਕਰਦਾ ਏ। 1 ਜੂਨ ਨੂੰ ਹੁਣ ਬ੍ਰਹਿਸਪਤ ਚੱਲ ਰਿਹਾ, ਮੇਨ ਕਿਸਮਤ ਦੇ ਮਾਲਕ ਦੀ ਗੱਲ ਕਰਦੇ ਹਾਂ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ 1 ਜੂਨ ਨੂੰ ਬ੍ਰਹਿਸਪਤ ਉੱਚ ਦਾ ਹੋ ਜਾਏਗਾ, ਚੌਥੇ ਆ ਜਾਏਗਾ। ਤਾਂ ਮੇਸ਼ ਲਗਨ ਵਾਲਿਆਂ ਦੇ ਲਈ ਇਹ ਸਾਲ 2026 ਵਿਆਹ ਸ਼ਾਦੀ ਲਈ ਬੜਾ ਚੰਗਾ ਜਾਣ ਵਾਲਾ ਏ, ਕਿਉਂਕਿ ਤਕਰੀਬਨ ਇਸ ਮਈ ਜੂਨ ਤੋਂ ਬਾਅਦ, ਵੈਸੇ 3 ਨੰਬਰ 'ਚ ਬ੍ਰਹਿਸਪਤ ਬੈਠਾ ਵੀ ਮੇਸ਼ ਲਗਨ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਨੌਵੇਂ ਖਾਨੇ ਨੂੰ ਦੇਖਦਾ ਏ, ਤਾਂ ਉੱਥੇ ਵੀ ਕਿਸਮਤ ਦਾ ਸਾਥ ਪੂਰਾ ਮਿਲਦਾ ਏ। ਪਰ ਨਾਲ ਹੀ ਅਗਰ ਆਪਾਂ ਦੇਖੀਏ ਕਿ ਚੌਥੇ ਆਏਗਾ ਤਾਂ ਸ਼ੁਭ ਕੰਮ ਕਰਾਏਗਾ, ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਮਾਂ ਦੇ ਲਈ ਚੌਥਾ ਖਾਨਾ ਬੜਾ ਸ਼ੁਭ ਮੰਨਿਆ ਜਾਂਦਾ ਹੈ, ਤਾਂ ਮੇਸ਼ ਲਗਨ ਲਈ ਚੌਥੇ ਜਾਏਗਾ। ਜਦੋਂ ਆਪਾਂ ਸਾਲ ਦੀ ਸ਼ੁਰੂਆਤ ਕਰਨੀ ਹੈ ਤਾਂ ਇਹਨੇ ਤੀਜੇ ਹੋਣਾ, ਤੁਹਾਡੀ ਹਿੰਮਤ ਦੇ ਸਥਾਨ 'ਚ ਕਿਸਮਤ ਦਾ ਮਾਲਕ ਨੌਵੇਂ ਖਾਨੇ ਨੂੰ ਦੇਖ ਰਿਹਾ, ਤਾਂ ਇੱਥੇ ਵੀ ਤੀਜੇ ਬੈਠ ਕੇ ਅੱਛਾ ਕਰ ਰਿਹਾ ਹੈ, ਬਹੁਤ ਵਧੀਆ ਕਰ ਰਿਹਾ, ਪਰ ਚੌਥੇ ਜਾ ਕੇ ਬ੍ਰਹਿਸਪਤ ਅੱਛਾ ਕਰੇਗਾ। ਰਹੀ ਗੱਲ ਤੁਹਾਡੇ ਲਗਨ ਦੇ ਮਾਲਕ ਮੰਗਲ ਦੀ, ਤਾਂ ਇਹ ਤੁਹਾਨੂੰ ਮੈਂ ਲੱਕੀ ਮਹੀਨੇ ਤੁਹਾਡੇ ਦੱਸ ਦੇਣੇ ਆ ਕਿਸ ਤਰ੍ਹਾਂ ਨਾਲ ਗ੍ਰਹਿਾਂ ਨੇ ਇਸ ਤਰ੍ਹਾਂ ਜਾ ਕੇ ਕੀ ਕੰਮ ਕਰਨਾ। ਸ਼ਨੀ ਇਸ ਸਾਲ ਰਾਸ਼ੀ ਪਰਿਵਰਤਨ ਨਹੀਂ ਕਰ ਰਿਹਾ, ਤਾਂ ਸ਼ਨੀ ਕੀ ਹੈ? ਸ਼ਨੀ ਤੁਹਾਡੇ ਲਈ 12ਵੇਂ, ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ 'ਚ ਹੀ ਰਹੇਗਾ। ਤਾਂ 12ਵੇਂ ਸ਼ਨੀ ਕਿਉਂਕਿ 11ਵੇਂ ਤੇ ਕਰਮ ਦਾ ਮਾਲਕ ਹੈ, ਤਾਂ ਆਪਣੀ ਪਿਤਾ ਦੀ ਸਿਹਤ ਦਾ, ਬਜ਼ੁਰਗਾਂ ਦੀ ਸਿਹਤ ਦਾ ਇਸ ਪੂਰਾ ਸਾਲ ਤੁਸੀਂ ਧਿਆਨ ਰੱਖਣਾ, ਕਿਉਂਕਿ ਮੀਨ ਰਾਸ਼ੀ ਬਜ਼ੁਰਗਾਂ ਦੀ ਮਤਲਬ ਬ੍ਰਹਿਸਪਤ ਦੀ ਆ, ਤਾਂ ਕਿਸੇ ਨੂੰ ਸਾਹ ਦੀ ਪ੍ਰੋਬਲਮ ਨਾ ਹੋਵੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ। ਪ੍ਰਾਪਰਟੀ ਖਰੀਦਣ ਲਈ ਇਹ ਸਾਲ ਤੁਹਾਡਾ ਬਹੁਤ ਬੈਸਟ ਜਾਣ ਵਾਲਾ ਹੈ। ਸੋਚ ਰਹੇ ਹੋ ਘਰ ਬਣਾਉਣ ਬਾਰੇ, ਮਕਾਨ ਲੈਣ ਬਾਰੇ, ਤਾਂ ਬਿਲਕੁਲ ਸੋਚਣਾ ਚਾਹੀਦਾ, ਪਰਵਾਹ ਕਿਸੇ ਚੀਜ਼ ਦੀ ਨਹੀਂ ਕਰਨੀ ਚਾਹੀਦੀ ਜ਼ਿਆਦਾ ਜ਼ਿਆਦਾ, ਕਿਉਂਕਿ ਚੌਥੇ ਖਾਨਾ ਸ਼ੁਭ ਹੋ ਗਿਆ, ਸ਼ੁਭ ਕੰਮ ਕਰਾਏ, ਤੇ ਸ਼ੁਭ ਕੰਮ ਉਦੋਂ ਹੀ ਹੁੰਦੇ ਆ ਜਦੋਂ ਅਸੀਂ ਸ਼ੁਭ ਸ਼ੁਭ ਚੀਜ਼ਾਂ, ਲਗਜ਼ਰੀ ਚੀਜ਼ਾਂ ਲੈਂਦੇ ਆ, ਹਨਾ।
ਰਹੀ ਗੱਲ ਸ਼ਨੀ ਦੀ, ਤਾਂ ਸ਼ਨੀ 12ਵੇਂ ਸਥਾਨ ਵਿੱਚ ਅੱਛਾ ਕੰਮ ਕਰਦਾ, ਕਿਉਂਕਿ ਬ੍ਰਹਿਸਪਤ ਦੇ ਘਰ ਹੈ, ਨੌਵੇਂ ਖਾਨੇ ਕਿਸਮਤ ਦੇ ਮਾਲਕ ਦੇ ਘਰ ਹੈ ਤੇ ਤੀਜਾ ਆਪਣੇ ਖਾਨੇ ਨੂੰ ਦੇਖ ਰਿਹਾ। ਬਸ ਕਨਫਿਊਜ਼ ਨਹੀਂ ਹੋਣਾ, ਤਾਂ ਸਮਝੋ ਤੁਸੀਂ ਪ੍ਰਾਪਰਟੀ ਵੀ ਲੈ ਲਈ, ਘਰ ਵੀ ਬਣ ਗਿਆ। ਸਰਕਾਰੀ ਨੌਕਰੀ ਦੀ ਗੱਲ ਕਰੀਏ ਤਾਂ ਸੂਰਜ ਜੋ ਹੈ ਅਪ੍ਰੈਲ ਮਹੀਨੇ 'ਚ ਉੱਚ ਦਾ ਹੁੰਦਾ ਹੈ, ਤੁਹਾਡੇ ਲਗਨ 'ਚ ਆ ਜਾਂਦਾ ਹੈ। ਇਸ ਮਹੀਨੇ ਕਿਸੇ ਤਰ੍ਹਾਂ ਨਾਲ ਕੰਮਕਾਰ ਲਈ ਕੀਤੀ ਕੋਸ਼ਿਸ਼ ਤੁਹਾਡੀ ਬਿਲਕੁਲ ਸਕਸੈਸ ਜਾਏਗੀ। ਅਪ੍ਰੈਲ ਤੋਂ ਬਾਅਦ ਜੂਨ 'ਚ, ਜੂਨ, ਜੁਲਾਈ, ਅਗਸਤ, ਇਹ ਮਹੀਨੇ ਤੁਹਾਡੇ ਲਈ ਬਹੁਤ ਅੱਛੇ ਆ। ਤੇ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਨਵੰਬਰ, ਦਸੰਬਰ ਤੇ ਤੁਹਾਡਾ ਵੈਸੇ ਵੀ ਅਕਤੂਬਰ, ਨਵੰਬਰ ਨਹੀਂ, ਦਸੰਬਰ ਤੇ ਜਨਵਰੀ ਵੈਸੇ ਵੀ ਅੱਛਾ ਜਾਂਦਾ, ਕਿਉਂਕਿ ਨੌਵੇਂ ਸੂਰਜ ਚਲੇ ਜਾਂਦਾ। ਬਸ ਆਹੀ ਸੰਗਰਾਂਦ ਤੋਂ ਬਾਅਦ ਹੈ ਨਾ, ਜਦੋਂ ਆਪਾਂ ਹੁਣ ਰਾਸ਼ੀ ਪਾਉਣੀ ਹੈ ਤੁਹਾਨੂੰ, ਤਾਂ ਗ੍ਰਹਿਾਂ ਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਮੰਗਲ ਜੋ ਰਾਸ਼ੀ ਪਰਿਵਰਤਨ ਕਰ ਰਿਹਾ, ਮੰਗਲ ਜੋ ਹੈ ਇਹ 2 ਅਪ੍ਰੈਲ ਨੂੰ ਮੀਨ ਰਾਸ਼ੀ ਵਿੱਚ ਜਾਏਗਾ, ਮੀਨ ਰਾਸ਼ੀ ਵਿੱਚ 12ਵੇਂ ਚਲਾ ਜਾਏਗਾ। ਹਜੇ ਇਹ ਤਕਰੀਬਨ ਮਾਰਚ ਤੱਕ ਹੁਣ ਚੱਲ ਰਿਹਾ ਧਨੂ ਰਾਸ਼ੀ 'ਚ, ਇਸਨੇ ਉਸ ਤੋਂ ਬਾਅਦ ਚਲੇ ਜਾਣਾ ਮਕਰ ਰਾਸ਼ੀ 'ਚ। ਸਾਲ ਦੇ ਸ਼ੁਰੂ ਵਿੱਚ ਹੀ ਇਹ ਮਕਰ ਰਾਸ਼ੀ 'ਚ ਹੋਏਗਾ। ਮਕਰ ਰਾਸ਼ੀ 'ਚ ਤੁਹਾਡੇ ਲਗਨ ਦਾ ਮਾਲਕ ਉੱਚ ਦਾ ਹੁੰਦਾ ਏ, ਤਾਂ ਜਦੋਂ ਨਵਾਂ ਸਾਲ ਚੜ੍ਹਨਾ ਤਾਂ ਸਮਝੋ ਉੱਚ ਦਾ ਮੰਗਲ ਤੁਹਾਡੇ ਲਈ ਮੰਗਲਮਈ ਕੰਮਾਂ ਵਿੱਚ ਬਹੁਤ ਸ਼ੁਭ ਹੋ ਜਾਣਾ। ਓਵਰਆਲ ਦੇਖਿਆ ਜਾਵੇ ਤਾਂ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਇਹ ਸਾਲ ਤੁਹਾਡੇ ਲਈ ਬੈਸਟ ਹੋ ਸਕਦਾ ਹੈ। ਉਹ ਕਿਹੜੀਆਂ ਚੀਜ਼ਾਂ ਨੇ, ਉਹ ਮੈਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸ ਦੇਣੀਆਂ ਨੇ। ਤੇ ਨਾਲ ਹੀ ਮੈਂ ਤੁਹਾਨੂੰ ਮਹੀਨੇ ਦੱਸਤਾ ਕਿ ਕਿਹੜੇ ਤੁਹਾਡੇ ਲੱਕੀ ਆ, ਕਿਹੜੇ ਮਹੀਨਿਆਂ 'ਚ ਥੋੜ੍ਹਾ ਜਿਹਾ ਧਿਆਨ ਰੱਖਣਾ ਤੁਸੀਂ। ਇੱਕ ਤੇ ਰੱਖਿਆ ਕਰੋ ਤੁਸੀਂ ਸਤੰਬਰ, ਸਤੰਬਰ ਦੇ ਮਹੀਨੇ ਥੋੜ੍ਹਾ ਧਿਆਨ ਰੱਖਣਾ ਚਾਹੀਦਾ। ਅਕਤੂਬਰ ਦੇ ਮਹੀਨੇ, ਆਹ ਜਿਹੜਾ ਹੁਣ ਮਹੀਨਾ ਚੱਲ ਰਿਹਾ, ਇਸ ਮਹੀਨੇ ਸਿਹਤ ਦੀ ਪਰੇਸ਼ਾਨੀ ਆਈ, ਹਸਪੀਟਲ ਦੇ ਚੱਕਰ ਲੱਗੇ, ਇਸ ਮਹੀਨੇ ਥੋੜ੍ਹਾ ਜਿਹਾ ਤੁਸੀਂ ਬਚ ਕੇ ਰਹਿਣਾ ਨਵੰਬਰ ਦਸੰਬਰ 'ਚ। ਤੇ ਦੂਸਰਾ ਤੁਸੀਂ ਰਾਹੂ ਜੋ ਹੈ ਨਾ, ਇਹ ਹੁਣ ਰਾਸ਼ੀ ਪਰਿਵਰਤਨ ਕਰਕੇ 12ਵੇਂ ਸਥਾਨ 'ਚ ਚਲੇ ਜਾਣਾ ਹੈ, ਸੌਰੀ, 10ਵੇਂ ਸਥਾਨ 'ਚ ਚਲੇ ਜਾਣਾ ਹੈ। ਰਾਹੂ ਮੇਨ ਹੈ, ਕੇਤੂ ਵੀ ਮੇਨ ਹੈ। ਕੇਤੂ ਇਸ ਟਾਈਮ ਤੇ ਤੁਹਾਡੇ ਪੰਜਵੇਂ ਸਥਾਨ 'ਚ ਚੱਲ ਰਿਹਾ, ਜੋ ਤੁਹਾਨੂੰ ਔਲਾਦ ਦੀ ਪਰੇਸ਼ਾਨੀ ਇਸ ਸਾਲ ਦੇ ਰਿਹਾ ਹੈ। ਤੇ ਰਾਹੂ ਕੇਤੂ ਦਾ ਜੋ ਰਾਸ਼ੀ ਪਰਿਵਰਤਨ ਹੋਏਗਾ, ਉਹਦਾ ਵੀ ਮੈਂ ਤੁਹਾਨੂੰ ਤਕਰੀਬਨ ਦੱਸ ਦਿੰਦੀ ਹਾਂ। 5 ਦਸੰਬਰ ਨੂੰ ਇਹਨੇ ਕਰਕ 'ਚ ਜਾਣਾ ਹੈ, 5 ਦਸੰਬਰ ਨੂੰ ਇਹਨੇ ਮਕਰ 'ਚ ਜਾਣਾ ਹੈ, ਮਕਰ 'ਚ ਯਾਨੀ ਪਿੱਛੇ 5 ਦਸੰਬਰ ਨੂੰ। ਤਾਂ ਪੂਰਾ ਸਾਲ ਤੇ ਤਕਰੀਬਨ ਲਾ ਲਓ ਤੁਸੀਂ ਇੱਥੇ ਹੀ ਚੱਲਣ ਵਾਲਾ, ਤੇ ਜ਼ਿਆਦਾ ਟੈਨਸ਼ਨ ਦੀ ਲੋੜ ਨਹੀਂ ਹੈ। ਤਾਂ ਜਿਸ ਤਰ੍ਹਾਂ ਇਹ ਸਾਲ ਸਾਡਾ ਅੱਧ ਤੋਂ ਲੰਘ ਰਿਹਾ, ਉੱਦਾਂ ਹੀ ਵਧੀਆ, ਕਿਉਂਕਿ 11ਵੇਂ ਹੈ, 11ਵਾਂ ਖਾਨਾ, ਥੋੜ੍ਹੀ ਇਨਕਮ ਦਾ ਧਿਆਨ ਰੱਖਿਓ ਕਿ ਕੋਈ ਕੋਰਟ ਕੇਸ ਦਾ ਧਿਆਨ ਰੱਖਿਓ, ਕੋਈ ਪਰੇਸ਼ਾਨੀ ਨਾ ਆਵੇ, ਇਸ ਤਰ੍ਹਾਂ ਧਿਆਨ ਰੱਖਿਓ। ਵੈਸੇ ਰਾਹੂ ਕੇਤੂ ਵੀ ਇੱਦਾਂ ਹੀ ਚੱਲਣ ਵਾਲੇ ਆ। ਇਹਦੇ ਲਈ ਤੁਸੀਂ ਦੋ ਚਾਰ ਉਪਾਅ ਹਮੇਸ਼ਾ ਕਰਦੇ ਰਹਿਣਾ, ਬੱਚਿਆਂ ਨੂੰ ਕੇਲੇ ਵੰਡਦੇ ਰਹਿਣਾ। ਤੇ ਇਲੈਕਟ੍ਰੋਨਿਕ ਸਮਾਨ ਤੁਹਾਡਾ ਖਰਾਬ ਕਾਫੀ ਹੋਇਆ ਇਸ ਸਾਲ, ਮੋਬਾਇਲ ਦਾ ਟੁੱਟਣਾ, ਤਾਰਾਂ ਦਾ ਸੜਨਾ ਜਾਂ ਕੋਈ ਹੋਰ ਪਰੇਸ਼ਾਨੀ, ਤਾਂ ਉਹਦੇ ਲਈ ਤੁਸੀਂ ਕੱਚੀ ਲੱਸੀ ਦਾ ਛਿੱਟਾ ਘਰ 'ਚ ਦਿੰਦੇ ਰਹਿਣਾ ਤੇ ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ, ਹੈ ਨਾ। ਨਾਲ ਦੇਖੀਏ ਆਪਾਂ, ਸ਼ਨੀ ਤਾਂ ਪੂਰਾ ਸਾਲ ਮੈਂ ਤੁਹਾਨੂੰ ਦੱਸਿਆ ਇੱਥੇ ਰਹਿਣ ਵਾਲਾ ਹੈ, ਤੇ ਬੁੱਧ ਤੇ ਸੂਰਜ ਜੋ ਹੈ ਹਰ ਮਹੀਨੇ ਰਾਸ਼ੀ ਪਰਿਵਰਤਨ ਕਰਦੇ ਆ, ਜਿਸ ਨਾਲ ਮੈਂ ਤੁਹਾਨੂੰ ਸ਼ੁਭ ਮਹੀਨੇ ਦੱਸੇ। ਸ਼ੁੱਕਰ ਜੋ ਹੈ ਇਹ ਉੱਚ ਦਾ ਹੋਏਗਾ, ਸ਼ੁੱਕਰ ਨੇ ਉੱਚ ਦਾ ਹੋਣਾ ਹੈ। ਤਕਰੀਬਨ ਦੇਖੀਏ ਆਪਾਂ ਤਾਂ ਫਰਵਰੀ ਮਹੀਨੇ 'ਚ। ਤਾਂ ਫਰਵਰੀ ਦਾ ਮਹੀਨਾ ਉੱਚ ਦਾ ਸ਼ੁੱਕਰ ਤੁਹਾਡੇ ਗੱਡੀ ਲਈ ਵਧੀਆ ਹੈ, ਲਗਜ਼ਰੀ ਲਾਈਫ ਲਈ ਵਧੀਆ ਹੈ ਤੇ ਨਾਲ ਘੁੰਮਣ ਫਿਰਨ ਲਈ, ਵਿਦੇਸ਼ ਜਾਣ ਲਈ ਵੀ ਵਧੀਆ। ਤਾਂ ਇਸ ਸਾਲ ਇਸ ਮਹੀਨੇ ਤੁਸੀਂ ਟਰਾਈ ਕਰ ਸਕਦੇ ਹੋ। ਉਸ ਤੋਂ ਬਾਅਦ ਸ਼ੁੱਕਰ ਲਗਨ ਚ ਆ ਕੇ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਫੇਮਸ ਕਰ ਸਕਦਾ, ਅਗਰ ਤੁਸੀਂ ਮਿਊਜ਼ਿਕ ਦਾ ਜਾਂ ਹੋਰ ਕਿਸੇ ਤਰ੍ਹਾਂ ਨਾਲ ਸੰਬੰਧਿਤ ਕੋਈ ਕੰਮ ਕਰਦੇ ਹੋ ਤਾਂ। ਤਾਂ ਓਵਰਆਲ ਦੇਖਿਆ ਜਾਵੇ ਤਾਂ ਹੁਣ ਤੁਸੀਂ ਧਿਆਨ ਕਿਹੜੀਆਂ ਚੀਜ਼ਾਂ ਦਾ ਰੱਖਣਾ ਹੈ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਕਿੱਦਾਂ ਦਾ ਜਾਏਗਾ ਮਹੀਨਾ? ਤਾਂ ਜਿੱਦਾਂ ਦਾ ਅਸੀਂ ਕੱਢਾਂਗੇ ਉੱਦਾਂ ਦਾ ਜਾਏਗਾ। ਹਰ ਮਹੀਨੇ ਆਪਾਂ ਤੁਹਾਨੂੰ ਰਾਸ਼ੀ ਪਾਉਂਦੇ ਹਾਂ ਕਿਹੜਾ ਗ੍ਰਹਿ ਕਿਸ ਤਰ੍ਹਾਂ ਹੈ, ਪਰ ਇਹ ਮਹੀਨੇ ਇਸ ਸਾਲ 2026 ਕਿਉਂਕਿ ਇਹਦਾ ਨੰਬਰ 1 ਹੈ, ਇੱਕ ਨੰਬਰ ਤੁਹਾਡੀ ਨੰਬਰ ਦੀ ਰਾਸ਼ੀ 1 ਹੈ, ਟੋਟਲ 1 ਬਣਦਾ ਨਾ ਇਹਦਾ, ਤਾਂ ਇਹਦਾ ਮਾਲਕ ਜੋ ਹੈ ਇਹ ਸੂਰਜ ਹੈ ਇੱਕ ਨੰਬਰ ਦਾ। ਤਾਂ ਇਸ ਸਾਲ ਤੁਸੀਂ ਤੁਹਾਡੀ ਕੀਤੀ ਗਈ ਭੱਜ ਨੱਠ, ਤੁਹਾਡੇ ਕੀਤੇ ਗਏ ਕੰਮ ਡੈਫੀਨੇਟਲੀ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਕਸੈਸ ਦਵਾ ਸਕਦੇ ਆ। ਤਾਂ ਮਿੱਤਰ ਹੈ ਤੁਹਾਡਾ ਨੰਬਰ ਵੀ, ਮਿੱਤਰ ਹੈ ਤੁਹਾਡਾ ਗ੍ਰਹਿ ਵੀ। ਅੱਛੀ ਤਰ੍ਹਾਂ ਨਾਲ ਆਪਣੇ ਆਪਣੇ ਸਟਾਰ ਨੂੰ ਸਮਝ ਕੇ ਜਦੋਂ ਸਤਰਕ ਕਦੋਂ ਰਹਿਣਾ, ਜਦੋਂ ਜਦੋਂ ਤੁਹਾਡੇ ਲਗਨ ਦਾ ਮਾਲਕ, ਜਦੋਂ ਜਦੋਂ ਤੁਹਾਡੀ ਸੋਚ ਦਾ ਮਾਲਕ ਸੂਰਜ, ਜਦੋਂ ਜਦੋਂ ਤੁਹਾਡੀ ਕਿਸਮਤ ਦਾ ਮਾਲਕ ਬ੍ਰਹਿਸਪਤ, ਜਦੋਂ ਜਦੋਂ ਤੁਹਾਡੇ ਧਨ ਦਾ ਮਾਲਕ ਸ਼ੁੱਕਰ ਰਾਹੂ ਤੋਂ ਕੇਤੂ ਤੋਂ ਕ੍ਰੋਸਿੰਗ ਕਰੇਗਾ, ਸ਼ਨੀ ਤੋਂ ਕ੍ਰੋਸਿੰਗ ਕਰੇਗਾ, ਸ਼ਨੀ ਦੇ ਉੱਪਰੋਂ ਜੀ ਲੰਘੇਗਾ, ਲੰਘੇਗਾ ਮਤਲਬ ਉਸ ਰਾਸ਼ੀ ਤੋਂ ਜਾਏਗਾ, ਬਸ ਉਹ ਮਹੀਨੇ ਆਪਣਾ ਬਚਾਅ ਰੱਖਣਾ ਹੈ। ਦੂਜੀ ਗੱਲ ਸਭ ਤੋਂ ਜ਼ਰੂਰੀ ਜੋ ਆ ਉਹ ਇਹ ਹੈ ਕਿ ਬਜ਼ੁਰਗਾਂ ਦੀ ਸਿਹਤ ਦਾ ਧਿਆਨ ਰੱਖਣਾ ਹੈ। ਤੀਜੀ ਗੱਲ ਸਭ ਤੋਂ ਜ਼ਰੂਰੀ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਹ ਆ ਕਿ ਤੁਹਾਡੇ ਕੌਨਫੀਡੈਂਸ ਲਈ, ਤੁਹਾਡੀ ਪ੍ਰਾਪਰਟੀ ਲਈ, ਤੁਹਾਡੇ ਕੰਮਕਾਰ ਲਈ ਇਹ ਸਾਲ ਤੁਹਾਨੂੰ ਕਾਫੀ ਕੁਝ ਦੇ ਸਕਦਾ ਹੈ। ਬਸ ਇੱਕੋ ਹੀ ਚੀਜ਼ ਦੀ ਜ਼ਰੂਰਤ ਹੈ, ਖੂਬ ਸਾਰੀ ਹਿੰਮਤ ਦੀ, ਖੂਬ ਸਾਰੀ ਮਿਹਨਤ ਦੀ ਤੇ ਆਪਣੇ ਮੋਢਿਆਂ ਤੇ ਦਮ ਤੇ ਭਰੋਸੇ ਦੀ। ਅਗਰ ਤੁਸੀਂ ਇਸ ਸਾਲ ਸਿਰਫ ਤੇ ਸਿਰਫ ਇਹ ਸੋਚਦੇ ਹੋ ਕਿ ਮੈਂ ਕਰ ਸਕਦਾ, ਮੈਂ ਹੀ ਕਰ ਸਕਦਾ, ਤਾਂ ਇਹ ਮੰਗਲ ਸੈਨਾਪਤੀ ਤੁਹਾਨੂੰ ਜਿੱਤ ਵਾਲੇ ਪਾਸੇ ਲਿਜਾ ਸਕਦਾ ਹੈ। ਜ਼ਿਆਦਾ ਟੈਨਸ਼ਨ ਨਹੀਂ ਕਰਨੀ, ਕਿਉਂਕਿ ਚੌਥਾ ਖਾਨਾ ਤੁਹਾਡੇ ਸੁੱਖਾਂ ਦਾ ਹੈ ਜਿਸ ਦਾ ਮਾਲਕ ਚੰਦਰ ਹੈ। ਤਾਂ ਮਨ ਨੂੰ ਡਾਵਾਂਡੋਲ ਸਥਿਤੀ 'ਚ ਲਿਜਾਣ ਤੋਂ ਪਹਿਲਾਂ ਦਿਮਾਗ ਤੋਂ ਕੰਮ ਲਓਗੇ ਤਾਂ ਬੁੱਧ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕਰੇਗਾ ਇਸ ਸਾਲ, ਕਿਉਂਕਿ ਸ਼ਨੀ ਨੇ 12ਵੇਂ ਸਥਾਨ 'ਚ ਰਹਿਣਾ, ਬ੍ਰਹਿਸਪਤ ਸਥਾਨ, ਤਾਂ ਆਪਣੀ ਨਿਗਾਹ ਦਾ ਵੀ ਧਿਆਨ ਰੱਖਣਾ ਹੈ। ਔਲਾਦ ਦੀ ਸੈਟਿੰਗ ਲਈ, ਔਲਾਦ ਦੇ ਕੰਮਾਂ ਕਾਰਾਂ ਲਈ, ਆਪਣੀ ਸੈਟਿੰਗ ਲਈ, ਨੌਕਰੀ ਲਈ, ਜੌਬ ਲਈ ਬ੍ਰਹਿਸਪਤ ਤੇ ਸੂਰਜ ਤੁਹਾਡੇ ਲਈ ਬਹੁਤ ਸ਼ੁਭ ਕਰਨ ਵਾਲੇ ਆ, ਕਿਉਂਕਿ ਬ੍ਰਹਿਸਪਤ ਇਸ ਸਾਲ ਦੇ ਸ਼ੁਰੂ ਵਿੱਚ ਕਿਸਮਤ ਨੂੰ ਦੇਖ ਰਿਹਾ ਤੇ ਉਸ ਤੋਂ ਬਾਅਦ ਉਸਨੇ ਸੁੱਖ ਸਥਾਨ 'ਚ ਉੱਚ ਦਾ ਹੋ ਜਾਣਾ ਤੇ ਉੱਚ ਦਾ ਬ੍ਰਹਿਸਪਤ ਕਹਿੰਦੇ ਆ ਕਿ ਉਹ ਕੁਝ ਦੇ ਜਾਂਦਾ ਇਨਸਾਨ ਨੂੰ ਜੋ ਉਸਨੇ ਸੋਚਿਆ ਵੀ ਨਹੀਂ ਹੁੰਦਾ। ਬਹੁਤ ਤਰ੍ਹਾਂ ਦੀ ਲਗਜ਼ਰੀ ਲਾਈਫ, ਨੇਮ ਫੇਮ, ਘਰ ਪਰਿਵਾਰ ਵਿੱਚ ਸ਼ੁਭ ਕੰਮ। ਪਰ ਧਿਆਨ ਰੱਖਣ ਵਾਲੀਆਂ ਦੋ ਗੱਲਾਂ ਨੇ, ਬ੍ਰਹਿਸਪਤ ਅਸੀਂ ਖਰਾਬ ਨਹੀਂ ਕਰਨਾ, ਬ੍ਰਹਿਸਪਤ ਲਈ ਬਜ਼ੁਰਗਾਂ ਦਾ ਆਦਰ ਸਤਿਕਾਰ ਕਰਦੇ ਰਹਿਣਾ ਹੈ, ਬਜ਼ੁਰਗਾਂ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਹੈ, 9 ਫੁੱਲ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ। ਇਹ ਪੂਰੇ ਸਾਲ ਦੇ ਉਪਾਅ ਨੇ, ਕਦੇ ਵੀ ਕਰ ਸਕਦੇ ਹੋ, ਕਿਸੇ ਵੀ ਦਿਨ ਕਰ ਸਕਦੇ ਹੋ। ਤੇ ਇੱਕ ਤੁਸੀਂ ਸਭ ਤੋਂ ਜ਼ਰੂਰੀ ਨੀਲਾ ਰੰਗ ਕਦੇ ਨਹੀਂ ਪਾਉਣਾ, ਹਰਾ ਰੰਗ ਜ਼ਿਆਦਾ ਨਹੀਂ ਪਾਉਣਾ, ਸਿਰਫ ਟੌਪ ਸ਼ਰਟ। ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਨਹੀਂ ਕਿ ਪੈਂਟ ਨਹੀਂ ਪਾਉਣੀ ਜਾਂ ਪਜਾਮਾ ਨਹੀਂ ਪਾਉਣਾ ਜਾਂ ਮਤਲਬ ਪੂਰਾ ਸੂਟ ਨਹੀਂ ਪਾ ਸਕਦੇ ਤੁਸੀਂ, ਵਿੱਚ ਛੋਟਾ ਮੋਟਾ ਕਲਰ ਹੋਵੇ ਤਾਂ ਵਧੀਆ, ਨਹੀਂ ਤੇ ਕੁਝ ਲੋਕਾਂ ਨੂੰ ਇਹ ਵੀ ਹੁੰਦਾ ਕਿ ਕੀ। ਇਸ ਸਾਲ ਤੁਹਾਡਾ ਸ਼ੁਭ ਰਤਨ ਰਹੇਗਾ ਪੁਖਰਾਜ। ਪੁਖਰਾਜ ਪਾ ਸਕਦੇ ਹੋ ਤੁਸੀਂ। ਇਸ ਸਾਲ ਤੁਹਾਡੇ ਲਈ ਬਹੁਤ ਸ਼ੁਭ ਜਾਵੇਗਾ ਪੁਖਰਾਜ ਪਾਉਣਾ, ਕਿਉਂਕਿ ਬ੍ਰਹਿਸਪਤ ਨੌਵੇਂ ਖਾਨੇ ਨੂੰ ਦੇਖ ਰਿਹਾ। ਜਾਂ ਤੁਸੀਂ ਫਸਟ ਫਿੰਗਰ ਦੇ ਵਿੱਚ ਸੋਨੇ ਦਾ ਛੱਲਾ ਵੀ ਪਾ ਸਕਦੇ ਹੋ, ਠੀਕ। ਤੇ ਉਸ ਤੋਂ ਵੀ ਜ਼ਿਆਦਾ ਵਧੀਆ ਅਗਰ ਤੁਸੀਂ ਚਾਹੋ ਕਿ ਕੋਈ ਸਟੋਨ ਤੁਸੀਂ ਪੈਸੇ ਲਈ, ਧਨ ਲਈ, ਬਿਜ਼ਨਸ ਲਈ ਪਾਉਣਾ ਏ, ਤਾਂ ਉਹਦੇ ਲਈ ਤੁਸੀਂ ਡਾਇਮੰਡ ਵੀ ਪਾ ਸਕਦੇ ਹੋ, ਕਿਉਂਕਿ ਤੁਹਾਡੇ ਧਨ ਦਾ ਤੇ ਤੁਹਾਡੇ ਬਿਜ਼ਨਸ ਵਪਾਰ ਦਾ ਕਾਰਕ ਸ਼ੁੱਕਰ ਹੈ, ਲਗਜ਼ਰੀ ਲਾਈਫ ਦਾ ਕਾਰਕ ਸ਼ੁੱਕਰ ਹੈ, ਤੇ ਸ਼ੁੱਕਰ ਦੇ ਲਈ ਤੁਸੀਂ ਡਾਇਮੰਡ ਵੀ ਪਾ ਸਕਦੇ ਹੋ, ਜਰਕਨ ਵੀ ਪਾ ਸਕਦੇ ਹੋ, ਠੀਕ ਹੈ। ਤੇ ਨਾਲ ਪੁਖਰਾਜ ਤੁਹਾਡੇ ਲਈ ਸਭ ਤੋਂ ਬੈਸਟ ਰਹਿਣ ਵਾਲਾ ਇਸ ਸਾਲ। ਪੰਨਾ ਤੁਹਾਨੂੰ ਨਹੀਂ ਪਾਉਣਾ ਚਾਹੀਦਾ, ਤੇ ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਜੇ ਪਾਇਆ ਹੋਇਆ ਤਾਂ ਉਹਨੂੰ ਟੈਸਟ ਕਰੋ, ਥੋੜ੍ਹੇ ਦਿਨ ਲਾ ਕੇ ਦੇਖੋ। ਤੇ ਇਹ ਸਾਲ 2026 ਆਪਾਂ ਤੁਹਾਨੂੰ ਦੱਸ ਦਿੱਤਾ ਗ੍ਰਹਿਾਂ ਦੇ ਰਾਸ਼ੀ ਪਰਿਵਰਤਨ ਕਰਕੇ ਕਿੱਦਾਂ ਸ਼ੁਭ ਤੁਹਾਡੇ ਲਈ ਜਾ ਸਕਦਾ। ਤੇ ਸਭ ਤੋਂ ਵਧੀਆ ਇਹੀ ਸੋਚ ਰੱਖਣੀ ਹੈ, ਸ਼ੁਭ ਹੀ ਜਾਣਾ ਹੈ, ਸ਼ੁਭ ਹੀ ਕਰਨਾ ਹੈ, ਕਿਉਂਕਿ ਸ਼ੁਭ ਅਸੀਂ ਹਾਂ, ਸਾਡੇ ਤੋਂ ਉੱਤੇ ਕੋਈ ਨਹੀਂ ਹੈ। ਤੇ ਅਸੀਂ ਆਪਣੀ ਜ਼ਿੰਦਗੀ ਨੂੰ ਸਹੀ ਰਸਤੇ ਤੇ ਪਾ ਕੇ, ਸਹੀ ਰਸਤਾ ਮਤਲਬ ਜਿਸ ਤਰ੍ਹਾਂ ਦੀ ਸੋਚ ਸਾਨੂੰ ਕੁਦਰਤ ਨੇ ਦਿੱਤੀ ਹੈ ਉਸ ਮੁਤਾਬਕ ਚੱਲ ਕੇ ਅਸੀਂ 2026 'ਚ ਉਹ ਕੁਝ ਕਰ ਜਾਣਾ ਹੈ ਜੋ ਸਾਡੇ ਦਿਮਾਗ ਦੀ ਸੋਚ ਨੇ ਸਾਨੂੰ ਸਹੀ ਤਰੀਕੇ ਨਾਲ ਸਕਸੈਸ ਦਿਵਾਉਣ ਲਈ ਅਸੀਂ ਪਲੈਨਿੰਗ ਕਰ ਰਹੇ ਹਾਂ। ਆਪਣੇ ਮੋਢੇ ਤੇ ਰੱਖ ਕੇ ਬੰਦੂਕਾਂ ਚਲਾਉਣੀਆਂ ਨੇ, ਮਤਲਬ ਆਪਣੇ ਦਮ ਤੇ ਅਸੀਂ ਹਰ ਕੰਮ ਕਰਨਾ ਹੈ। ਬਸ ਇਹ ਮੇਸ਼ ਲਗਨ ਵਾਲੇ ਅਗਰ ਦਿਮਾਗ 'ਚ ਪਾ ਲੈਣਗੇ ਤਾਂ ਸਮਝੋ ਸਕਸੈਸ ਹਰ ਤਰ੍ਹਾਂ ਦੀ ਇਸ ਸਾਲ ਤੁਹਾਨੂੰ ਮਿਲ ਸਕਦੀ ਆ। ਰੈੱਡ ਕਲਰ ਦਾ ਰੁਮਾਲ, ਪਿੰਕ ਕਲਰ ਦਾ ਰੁਮਾਲ ਉਹਨਾਂ ਨੇ ਰੱਖਣਾ ਜਿਨ੍ਹਾਂ ਨੂੰ ਮਾਨਸਿਕ ਤੌਰ ਤੇ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਆ, ਕਿਉਂਕਿ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ ਮਾਲਕ ਸੁੱਖ ਸਥਾਨ ਦਾ ਚੰਦਰ ਹੈ, ਤੇ ਉਹੀ ਗੱਲ ਕਿ ਡਾਵਾਂਡੋਲ ਸਥਿਤੀਆਂ ਹੋ ਜਾਂਦੀਆਂ। ਚਲੋ ਇੱਕ ਵਾਰ ਫਿਰ ਤੋਂ 2026 ਤੁਹਾਡੇ ਲਈ ਬਹੁਤ ਸਾਰਾ ਖੂਬ ਸਾਰਾ ਪੈਸਾ, ਧਨ, ਪਰਿਵਾਰ, ਖਾਸ ਤੌਰ ਤੇ ਤੁਹਾਡੀ ਸਿਹਤ ਨੂੰ ਸਹੀ ਰੱਖੇ, ਇਸੇ ਹੀ ਸ਼ੁਭ ਕਾਮਨਾ ਨਾਲ ਆਪਾਂ ਕਰਦੇ ਹਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਮੁਬਾਰਕਾਂ ਦਿੰਦੇ ਹਾਂ। 2026 ਤੁਹਾਡੇ ਲਈ ਬਹੁਤ ਹੀ ਵਧੀਆ ਰਵੇ। ਹੈਪੀ ਨਿਊ ਇਅਰ, ਸਤਿ ਸ਼੍ਰੀ ਅਕਾਲ।